ਲਓ ਜੀ ਮਿੱਤਰੋ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਅੱਜ ਪਹੁੰਚਿਆ ਜੀ ਆਪਾਂ ਸਟੋਰ ਦੇ ਵਿੱਚ, ਕਿਸਾਨ ਭਰਾਵਾਂ ਦਾ ਇਕੱਠ ਸੀਗਾ ਤੇ ਵੀਰ ਨੇ ਆਪਣੇ ਨੇ ਭਾਂਬਰੀ ਵਾਲੇ ਨੇ ਗ੍ਰੈਮੇ ਦੀ ਲਈ ਆ ਜੀ ਏਜੰਸੀ ਤੇ ਸੰਦ ਦੇਣੇ ਨੇ ਕਿਸਾਨ ਭਰਾਵਾਂ ਨੂੰ। ਇਕੱਠ ਹੋਈ ਜਾ ਰਿਹਾ ਹੈ, ਸੰਦ ਖੜੇ ਨੇ ਸਜਾਏ ਵੀਰ ਦੇ। ਆ ਦੇਖੋ ਗ੍ਰੈਮੇ ਦੀਆਂ ਮਸ਼ੀਨਾਂ ਤੇ ਸਾਰੇ ਜਿੰਨੇ ਵੀ ਪੱਟਣੇ ਵਾਲੀ ਤੇ ਬੀਜਣੇ ਵਾਲੀ।
ਜਿਹੜਾ ਫੰਕਸ਼ਨ ਹੈ ਉਹ ਤਕਰੀਬਨ 2 ਵਜੇ ਤੱਕ ਹੈ ਕਿ ਆਪਾਂ ਉਹਨੂੰ 1.5-2 ਘੰਟੇ ਦੇ ਵਿੱਚ ਵਿੱਚ ਸਮਾਪਤ।
ਲਓ ਜੀ, ਇੰਪਲੀਮੈਂਟ ਨੇ ਆਪਣੇ ਲਿਮਕਨ ਦੇ ਸਾਰੇ ਹੀ।
ये करीब 10 से 12 इंच की खुदाई में जाकर के खेत की जमीन तैयार करती है। और इसको बाहर से लाए तो इस मशीन में करीब 56 ब्लेड लगे होते हैं।
ਮਦਨ ਜੀ ਧਨੋਆ, MS ਧਨੋਏ ਵਾਲਾ ਚੈਨਲ ਵਾਲਾ ਬਾਈ।
ਆਪਾਂ ਲੈਣਾ ਜੀ ਮਲਚਰ, ਕਿਹੜਾ ਲਈਏ?
ਮਲਚਰ ਲੈ ਲੈ ਲਿਮਕਨ ਦਾ, ਆਹ ਖੜਾ, ਆਹ ਲੈ ਲੈ ਲਿਮਕਨ ਦਾ।
ਕਰਕੇ।
मशीन हर एक देश में नहीं बिक सकती है, हर एक देश को अलग अलग सॉल्यूशन चाहिए। उसके लिए हम हमेशा ओपन है कि जो यहाँ के किसानों को चाहिए उसमें कोई मॉडिफिकेशन होगा वो हम हमेशा करके देंगे।
ਗ੍ਰੈਮੇ ਤੇ, ਤੇ ਅੱਜ ਇਹ ਗ੍ਰੈਮੇ ਵੇਚਣ ਲੱਗ ਗਿਆ। ਉਦੋਂ ਤੋਂ ਮੈਂ ਤਾਂ ਇਹ ਮੇਰੇ ਕੋਲ ਤਾਂ ਬਹੁਤ ਵਧੀਆ ਚੱਲਦੀ ਆ। ਮੈਂ ਤਾਂ ਹਰੇਕ ਨੂੰ ਸੁਜੈਸਟ ਇਹੀ ਕਰਦਾ ਵੀ ਗ੍ਰੈਮੇ ਦੀ ਮਸ਼ੀਨ ਲਵੋ। ਤੇ ਮੇਰਾ ਸਾਰਾ ਕੁਝ ਰੋਜ਼ ਮੇਰੇ ਨਾਲ 100 ਬੰਦੇ ਦੀ ਗੱਲ ਹੁੰਦੀ ਆ, ਹਰੇਕ ਨੂੰ ਰਿਕਮੈਂਡ ਮੈਂ ਤਾਂ ਇਹੀ ਕਰਦਾ ਵੀ ਗ੍ਰੈਮੇ ਦੀ ਮਸ਼ੀਨ ਵਧੀਆ ਚੱਲਦੀ ਆ ਤੇ ਕੋਈ ਖਰਾਬੀ ਵਗੈਰਾ ਨਹੀਂ ਆਉਂਦੀ। ਮੇਰਾ ਤਾਂ ਐਕਸਪੀਰੀਅੰਸ ਪੂਰਾ ਵਧੀਆ ਵੈਸੇ। ਚਲੋ ਧੰਨਵਾਦ ਜੀ। ਤੇ ਉਹ ਸਾਰਾ ਟੁੱਟ ਗਿਆ ਸੀਗਾ ਉਹਦੇ ਬਿਲਡਿੰਗ ਹਨਾ। ਤੇ ਉਦੋਂ ਬਾਅਦ ਉਹ ਜਦੋਂ ਮੈਂ ਪੂਰਾ ਰੌਲਾ ਪਾਇਆ ਅਗਮ ਦੇ, ਉਹ ਕਿਉਂ ਬਦਲਿਆ ਗਿਆ ਦੱਸਾਂ? ਉਹਦਾ ਮੈਂ 3 ਲੱਖ ਰੁਪਈਆ ਨਹੀਂ ਦਿੱਤਾ ਸੀ, ਉਹ ਤਾਂ ਐਕਸਚੇਂਜ ਹੋਇਆ। ਜੇ ਮੈਂ ਮਨੀ ਪੂਰੀ ਦਿੱਤੀ ਹੁੰਦੀ ਤਾਂ ਐਕਸਚੇਂਜ ਨਹੀਂ ਸੀ ਹੋਣਾ।
अच्छा हरजिंदर जी,
ਤੇ ਹੁਣ ਉਹ ਫੇਰ ਟੁੱਟਿਆ ਹੋਇਆ।
ठीक है, अब जो आपका पूरा एक परेशानी आई थी प्लांट हॉपर में, हमने नया चेजी भी लगा के दिया। अब डीलर ने तो पैसे देने नहीं, डीलर ने तो सिर्फ हमें बताना है कि हाँ ये समस्या है। ठीक है, ये समस्या में पहले लोकल सॉल्यूशन करके देखो, होता है ठीक है, नहीं तो आपको नया चेंज करके देंगे।
ਸਰ,
कंपनी की तरफ से आपको नया दिया कि नहीं दिया, पहले ये तो बताओ।
ਨਹੀਂ, ਉਹ ਯੂਜ਼ਡ ਸੀਗਾ ਗ੍ਰੈਮੇ ਦਾ ਜਿਹੜਾ ਡੈਮੋ ਵਾਲਾ ਸੀਗਾ 26 ਇੰਚ, ਉਹ ਖੋਲ ਕੇ ਮੇਰਾ ਲਾਇਆ।
बदल के दिया आपको?
ਹਾਂਜੀ।
ठीक है।
ਉਹ ਕੱਲਾ ਉੱਪਰਲਾ ਉੱਪਰਲਾ ਜਿਹੜੇ ਬਲੇਡ ਸੀ ਉਹ ਮੇਰੇ ਲੱਗੇ ਸੀਗੇ।
और प्लांटर में कोई दिक्कत आई अभी तक आपको?
ਨਹੀਂ, ਪਲਾਂਟਰ 'ਚ ਕੋਈ ਦਿੱਕਤ ਨਹੀਂ, ਪਲਾਂਟਰ ਪੂਰਾ ਵਧੀਆ ਚੱਲਦਾ, ਵਿੰਡਰੋਵਰ ਪੂਰਾ ਵਧੀਆ ਚੱਲਦਾ।
ਦੋਨੋਂ
ਜੇ ਹਾਂ, ਜਿਹੜਾ ਬੇਲ ਵੱਢਣ ਵਾਲਾ ਵਾ, ਕਿਉਂਕਿ ਉਹ ਮੈਨੂੰ ਇਹੋ ਲੱਗਦਾ ਕਿ ਸਭ ਤੋਂ ਜ਼ਿਆਦਾ ਉਹ ਮੈਂ ਯੂਜ਼ ਕੀਤਾ ਕਿ ਮੈਂ ਲਾਸਟ ਈਅਰ ਵੀ 200 ਕਿੱਲਾ ਵੱਢਿਆ, ਇਸ ਵਾਰ ਵੀ 200 ਕਿੱਲਾ ਵੱਢਿਆ ਤੇ ਉਹ ਨਹੀਂ ਚੱਲ ਰਿਹਾ, ਉਹ ਟੁੱਟਦਾ ਵਾ, ਗੇਅਰ ਦੇ ਕੋਲੋਂ ਉਹਨੂੰ ਤੇੜਾਂ ਆ ਜਾਂਦੀਆਂ ਤੇ ਉਹ ਹੁਣ ਫੇਰ ਤੇੜਾਂ ਆਈਆਂ ਹੋਈਆਂ।
ਮੇਰੇ ਫਾਰਮ ਤੇ ਖੜਾ ਵਾ, ਤੁਸੀਂ ਜਾ ਕੇ ਵਿਜ਼ਿਟ ਕਰੋ, ਉਹਨੂੰ ਦੇਖੋ।
बिल्कुल। तो अभी हरजिंदर जी ने बोला कि दो मशीनें बिल्कुल सही चली, एक में दिक्कत आई। जो इनका बिल्कुल सही आपके साथ अनुभव आप इन्होंने
ਬਸ ਉਹ ਇੱਕੋ ਹੀ ਗੱਲ ਦਾ ਧਿਆਨ ਰੱਖਣਾ ਪੈਂਦਾ ਕਿ ਉਹ ਜੇ ਆਪਾਂ ਉਹਦੇ ਨਾਲ ਬੇਲ ਵੱਢਣੀ ਆ ਤਾਂ ਉੱਪਰ ਆਪਾਂ ਨੂੰ ਜਦੋਂ ਪਲਾਂਟਿੰਗ ਕਰਨਾ ਉਦੋਂ ਹੀ ਸੋਚਣਾ ਚਾਹ ਪੈਣਾ ਕਿ ਆਪਾਂ ਨੂੰ ਉਦੋਂ ਆਲੂ ਡੂੰਘਾ ਬੀਜਣਾ ਪੈਣਾ। ਬਸ ਇੱਕ ਉਹਦਾ ਮੇਨ ਕਾਰਨ ਹੈ, ਇੱਥੋਂ ਹੀ ਸੋਚ ਕੇ ਚੱਲਣਾ ਪੈਣਾ ਕਿ ਅਸੀਂ ਇਸ ਵਾਰ ਵੀ ਬੇਲ ਆ ਜਿਹੜੀ ਉਹ ਬੇਲ ਉਹਦੇ ਨਾਲ ਵੱਢਾਂਗੇ ਤੇ ਫਿਰ ਉਹਨੂੰ ਪਹਿਲਾਂ ਹੀ ਆਲੂ 4 ਤੋਂ 5 ਇੰਚ ਡੂੰਘਾ ਬੀਜ ਹੋਊਗਾ ਤਾਂ ਉਸ ਤੋਂ ਬਾਅਦ ਵੱਢ ਹੋਣਾ। ਨਹੀਂ ਤਾਂ ਮੈਂ ਜਦੋਂ ਫਸਟ ਈਅਰ ਲਿਆ ਸੀਗਾ, ਉਦੋਂ ਮੇਰਾ ਆਲੂ ਬਹੁਤ ਨੰਗਾ ਹੋਇਆ ਵੱਢਣ ਦੇ ਨਾਲ। ਉਹ ਤਾਂ ਹੋਇਆ ਸੀ ਕਿਉਂਕਿ ਉੱਤੇ ਮਿੱਟੀ ਬਹੁਤ ਥੋੜੀ ਤੇ ਇਸ ਸਾਲ ਮੈਂ ਕਰਿਆ ਵਾ ਤੇ ਕੋਈ ਪ੍ਰੋਬਲਮ ਨਹੀਂ ਆਈ ਮੇਰੇ ਕੋਲ। ਬਾਕੀ ਸਾਰਾ ਕੁਝ ਸਹੀ ਆ ਉਹਦਾ ਚੱਲਦਾ ਬਹੁਤ।
रीजर्मिनेशन जीरो।
ਜ਼ੀਰੋ।
तो सबसे बड़ा सवाल तो हमसे रीजर्मिनेशन का था, क्योंकि हम किसान नहीं हैं, हम तो इंजीनियर हैं। आप तो हमें कोई अपनी परेशानी बताओगे, हम मशीन बना के दे देंगे आपको, ठीक है? एग्रोनॉमी तो आप ही से हमें समझ के जानी है। तो अगर आप कह रहे हो कि रीजर्मिनेशन नहीं है तो वो सबके लिए एक बड़ा सुझाव है।
ਸਰ, ਇਹਦੇ ਵਿੱਚ ਬਹੁਤ ਬੈਨੀਫਿਟ ਮਿਲਦੇ ਆ ਜਦੋਂ ਆਪਾਂ ਲੇਬਰ ਤੋਂ ਵਢਵਾਉਂਦੇ ਆ, ਉਦੋਂ ਠੰਡ ਹੁੰਦੀ ਆ, ਲੇਬਰ ਦਾ ਇੱਕ ਹੱਥ ਪਿੱਛੇ ਹੁੰਦਾ ਤੇ ਇੱਕ ਹੱਥ ਨਾਲ ਉਹ ਟੱਕ ਮਾਰਦੀ ਆ ਆਲੂ ਦੇ।
ਬਹੁਤ ਚੰਗੀਆਂ ਗੱਲਾਂ ਦੱਸ ਰਹੇ ਆ ਵੀਰ, ਬਹੁਤ ਚੰਗੀਆਂ ਗੱਲਾਂ ਦੱਸ ਰਹੇ ਨੇ।
ਉਹਦੇ ਵਿੱਚੋਂ ਇੱਕ ਕਿੱਲੇ ਦੀਆਂ ਘੱਟੋ ਘੱਟ 10 ਤੋਂ 15 ਬੋਰੀਆਂ ਆਲੂ ਦੇ ਟੱਕ ਵਾਲੀਆਂ ਨਿਕਲ ਜਾਂਦੀਆਂ, ਜਿਹਦੇ ਵਿੱਚ ਜਿਹੜਾ ਆਪਣਾ ਕੰਪਨੀ ਨਾਲ ਜਦੋਂ ਆਪਾਂ ਕੰਟਰੈਕਟ ਕਰਦੇ ਆ, ਉਹਦੇ ਵਿੱਚ ਤਾਂ ਉਹ ਆਲੂ
तो वहां पे जो माहौल था आलू के लिए वो कहीं बिगड़ रहा है, यील्ड भी कम हो रही है, क्वालिटी भी उतनी ज्यादा नहीं मिल रही है, अच्छे से नहीं मिल रही है। तो पूरी इंडस्ट्री का जो फोकस है हमारे ऊपर है, पंजाब के ऊपर है। तो पंजाब में आलू का जो फ्यूचर है बहुत ब्राइट है। इसे मैं आपको
ਜੋਧਾਂ ਵਾਲਾ ਵੀਰ ਵੀ ਆਇਆ ਉਰੇ।
दूसरा ये भी है कि जैसे पिछले साल मेक्सिको का जो एक प्लांट था हमारा प्लांट, वहाँ पे इस तरीके से एक माहौल
ਤੇ ਆਪਣਾ ਚੈਨਲ ਸਾਰੇ ਜਾਣੇ ਸਬਸਕ੍ਰਾਈਬ ਕਰੋ। ਆਪਣਾ ਚੈਨਲ ਵੀ ਆ YouTube ਤੇ MS Dhanoa 92। ਸਾਰੇ ਜਾਣੇ ਜਾ ਕੇ ਵੀਡੀਓ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
तो मैं आने वाले सीजन के लिए आप सभी को बधाई देता हूँ और इसी के साथ मेरे दो शब्द को मैं विराम देता हूँ। Thank you so much, धन्यवाद।
ਉਹਨੇ ਦੇ ਹੀ ਪੈਣਾ ਸੀ,
ਉਹਨੇ ਦੇ ਹੀ ਪੈਂਦਾ। ਲਓ ਜੀ ਮਿੱਤਰੋ, ਮਸ਼ੀਨਾਂ ਦੀ ਡਿਲੀਵਰੀ ਹੋ ਰਹੀ ਆ। ਉਹ ਆਪਣਾ ਮਿੱਤਰੋ, ਇੱਕ ਮਸ਼ੀਨ ਤੇ ਦੋ। ਆ ਗਈ ਮਿੱਤਰੋ, ਚੌਥੀ ਮਸ਼ੀਨ ਨਿਕਲਣ ਲੱਗੀ ਆ ਗ੍ਰੈਮੇ ਦੀ।
ਲਓ ਜੀ, ਪੰਜਵੀਂ ਨਿਕਲ ਆਈ। ਮਿੱਤਰੋ, ਛੇਵੀਂ ਮਸ਼ੀਨ ਨਿਕਲ ਰਹੀ ਆ। ਇਹ ਮਸ਼ੀਨ ਆਪਣੇ ਪਿੰਡ ਦੀ ਆ। ਸੱਤਵੀਂ ਆ ਖੜੀ ਆ ਤੇ ਅੱਠਵੀਂ, ਨੌਵੀਂ, 10ਵੀਂ। ਲਓ ਜੀ, ਸਾਰੀਆਂ ਇਕੱਠੀਆਂ ਹੀ ਜਾ ਰਹੀਆਂ ਨੇ ਮਸ਼ੀਨਾਂ, ਸਾਰੇ ਤਕਰੀਬਨ ਜੌਂਡੀਅਰ ਟਰੈਕਟਰ।